ਪੰਜਾਬ ਦੇ ਵਿੱਚ ਹੜ੍ਹਾਂ ਨੇ ਭਾਰੀ ਮਾਰ ਝੱਲੀ ਤੇ ਉੱਥੇ ਹੀ ਅਕਾਲੀ ਦਲ ਗਰਾਊਂਡ ਲੈਵਲ ਦੇ ਉੱਤੇ ਉਤਰਿਆ ਹੋਇਆ ਨਜ਼ਰ ਆ ਰਿਹਾ ਸੀ ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਹੁਣ ਫਿਰ ਤੋਂ ਪੰਜਾਬੀਆਂ ਨੂੰ ਅਪੀਲ ਕਰ ਦਿੱਤੀ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ 1.5 ਸਾਲ ਰਹਿ ਗਿਆ ਹੈ ਬਸ, ਇਸ ਤੋਂ ਬਾਅਦ ਉੱਥੇ ਹੀ ਜਲਦ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਸਫਾਇਆ ਕਰ ਦੇਵਾਂਗੇ ਤੇ ਆਪਣੀ ਮਾਂ ਪਾਰਟੀ ਨੂੰ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਲਦ ਜਿਹੜਾ ਕਿ ਪੰਜਾਬ ਦੇ ਵਿੱਚ ਲਿਆਓ। ਤੇ ਜਿਸ ਤੋਂ ਬਾਅਦ ਅਪੀਲ ਕਰਦੇ ਹੋਏ ਪ੍ਰਧਾਨ ਸਾਹਿਬ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਜਦੋਂ ਦੇ ਝਾੜੂ ਵਾਲੇ ਆਏ ਆ, ਤਕਰੀਬਨ 4 ਸਾਲਾਂ 'ਚ ਮੀਟਿੰਗ ਹੀ ਨਹੀਂ ਕੀਤੀ, ਬੰਦ ਹੀ ਨਹੀਂ ਸਾਫ਼ ਕੀਤੇ, ਕੁਛ ਕੀਤਾ ਹੀ ਨਹੀਂ। ਤੇ ਅੱਜ ਦੇਖੋ ਕਿੱਡਾ ਵੱਡਾ ਨੁਕਸਾਨ ਹੋ ਗਿਆ। ਸਹੀ ਮਾਇਨੇ ਤੇ ਇਹਨਾਂ ਨੇ ਪਾਪ ਕੀਤਾ। ਆ ਦੋਸ਼ੀ ਤੁਹਾਡੇ ਆ ਝਾੜੂ ਵਾਲਾ ਮੁੱਖ ਮੰਤਰੀ ਹੈ, ਝਾੜੂ ਵਾਲੀ ਸਰਕਾਰ ਹੈ। ਅੱਜ ਸਰਕਾਰ ਹੈ ਹੀ ਨਹੀਂ ਪੰਜਾਬ 'ਚ। ਭਗਵੰਤ ਮਾਨ ਨੂੰ ਤਾਂ ਘਰੇ ਬਿਠਾਇਆ, ਸ਼ਾਮ ਨੂੰ ਪੇਟੀ ਭੇਜ ਦਿੰਦੇ ਆ। ਸਰਕਾਰ ਚਲਾ ਰਿਹਾ ਕੇਜਰੀਵਾਲ, ਆਪ ਮੁਹਾਲੀ ਰਹਿੰਦਾ ਕੇਜਰੀਵਾਲ, ਸਿਸੋਡੀਆ ਤੇ ਜੈਨ ਇਹਦੇ ਮੰਤਰੀ, 6-6 ਮਹਿਕਮੇ ਦੇਤੇ। ਹੁਣ ਉਹਨਾਂ ਦਾ ਕੰਮ ਇੱਕੋ ਹੀ ਕਿ ਪੈਸਾ ਇਕੱਠਾ ਕਰਨਾ, ਲੈਂਡ ਪੂਲਿੰਗ ਰਾਹੀਂ, ਟੈਂਡਰਾਂ ਰਾਹੀਂ, ਹਰ ਚੀਜ਼ 'ਚ ਪੈਸਾ ਇਕੱਠਾ ਕਰਨ ਤੇ ਲੱਗੇ ਐ। ਇਹਨਾਂ ਦੇ ਇੱਕੋ ਇੱਕ ਕੰਮ ਹੈ, ਇੱਥੋਂ ਪੈਸਾ ਇਕੱਠਾ ਕਰਕੇ ਉਹ ਦੂਜੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਲੜਨਾ ਚਾਹੁੰਦੇ ਆ। ਤੁਸੀਂ ਹੈਰਾਨ ਰਹਿ ਜਾਓਗੇ, ਚਲੋ ਹੜ੍ਹ ਆ ਗਏ, ਉਹਦੇ ਬਾਅਦ ਵੀ ਨਹੀਂ ਆਏ ਮਦਦ ਕਰਨ। ਜਿੰਨੇ ਬੰਦ ਬੰਨੇ ਆ, ਲੋਕਾਂ ਨੇ ਆਪ ਆਪਣੇ ਕੋਲੋਂ ਬੰਨੇ ਆ, ਹਜ਼ਾਰ ਹਜ਼ਾਰ ਰੁਪਇਆ ਕਿੱਲਾ ਪੈਸਾ ਇਕੱਠਾ ਕਰਕੇ ਬੰਨੇ ਆ। ਜੇ ਸ਼ਰਮ ਹੁੰਦੀ ਤਾਂ ਹੜ੍ਹ ਆ ਗਏ, ਚਲੋ ਹੋ ਗਿਆ ਨੁਕਸਾਨ, ਉਦੋਂ ਤਾਂ ਭੇਜ ਦਿੰਦੇ ਜੇਸੀਬੀਆਂ, ਉਦੋਂ ਤਾਂ ਡੀਜ਼ਲ ਦੇ ਦਿੰਦੇ, ਉਦੋਂ ਤਾਂ ਇੰਜੀਨੀਅਰ ਭੇਜਦੇ। ਸਰਕਾਰ ਕੋਲੇ ਕਿੰਨੀ ਤਾਕਤ ਹੈ? ਅੱਜ ਤੱਕ ਨਹੀਂ ਕੀਤਾ। ਅੱਜ ਤੱਕ ਸਾਰੇ ਬੰਦ ਲੋਕਾਂ ਨੇ ਆਪ ਬੰਨੇ, ਆਪਣਾ ਬਚਾਅ ਆਪ ਕੀਤਾ, ਸਰਕਾਰ ਦਾ ਕੋਈ ਨਾਂ ਨਹੀਂ। ਐਕਚੁਅਲੀ ਆਪਣਾ ਪੰਜਾਬ ਦਾ ਨੁਕਸਾਨ ਹੋਇਆ ਹੀ ਆ ਤਜਰਬਿਆਂ ਕਰਕੇ ਹੈ। ਜਿਹੜਾ ਝੂਠ ਬੋਲਦਾ ਆਪਾਂ ਵੋਟ ਪਾ ਦਿੰਦੇ ਆ, ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰਦੇ। ਜਿਹੜਾ ਆਉਂਦਾ, ਯਾਦ ਹੈ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਕਿ ਮੈਂ ਕਰਜ਼ਾ ਮਾਫ ਕਰ ਦੂੰਗਾ, ਐ ਨਹੀਂ ਦੇਖਿਆ ਪਿਛੋਕੜ ਕੀ ਉਹਦਾ। ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂ, ਉਹ ਸਹੁੰ ਖਾ ਲੇ ਤਾਂ ਕੀ ਫਰਕ ਪੈਂਦਾ? ਤੇ ਤੁਸੀਂ ਉਹਨੂੰ ਵੋਟਾਂ ਪਾ ਕੇ 5 ਸਾਲ ਦੇ ਤੇ ਉਹ ਖਰਾਬ ਕਰਤੇ। ਆ ਝਾੜੂ ਵਾਲੇ ਆਏ, ਤੁਹਾਨੂੰ ਗਰੰਟੀਆਂ ਦੇਣ ਲੱਗਾ, ਬਦਲਾਅ ਲੈ ਕੇ ਆਵਾਂਗੇ, ਇਹ ਲੈ ਕੇ ਆਵਾਂਗੇ, ਲੈ ਲਿਆ, ਦੇਖਿਆ ਕੀ ਹੋ ਗਿਆ? 5 ਸਾਲ, 10 ਸਾਲ ਖਰਾਬ ਹੋਏ।
ਆਪਣੇ ਆਪਣੇ ਹੁੰਦੇ ਆ। ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਦੀ ਪਾਰਟੀ ਹੈ। ਦੇਖੋ ਤੁਹਾਡੇ ਬਜ਼ੁਰਗ ਕਿੰਨੇ ਅਸੂਲੀ ਸੀ, ਪੰਥ ਤੋਂ ਬਗੈਰ ਸੋਚਦੇ ਵੀ ਨਹੀਂ ਸੀ, ਅਕਾਲੀ ਦਲ ਦੇ ਬਗੈਰ ਸੋਚਦੇ ਹੀ ਨਹੀਂ ਸੀ। ਉਹਨਾਂ ਦਾ ਹੱਥ ਵੋਟਾਂ ਦੇ ਟਾਈਮ ਤੱਕੜੀ ਤੋਂ ਬਗੈਰ ਜਾਂਦਾ ਹੀ ਨਹੀਂ ਸੀ। ਆਪਾਂ ਜਿਹੜੇ ਨਵੇਂ ਆਏ ਆ, ਤਜਰਬੇ ਆਹ ਵੀ ਦੇਖ ਲਓ, ਆਹ ਵੀ ਦੇਖ ਲਓ, ਉਹ ਵੀ ਦੇਖ ਲਓ, ਤੇ ਨੁਕਸਾਨ ਆਪਣਾ ਹੋਇਆ। ਜਿਹੜੇ ਹੁਣ ਵੀਰ ਹੈ ਮੇਰੇ ਬੈਠੇ, ਮੈਂ ਪੁੱਛਣਾ ਚਾਹੁੰਦਾ, ਆ ਸਾਰਾ ਕੁਝ ਜਿੰਨਾ ਬਣਿਆ ਪੰਜਾਬ 'ਚ, ਇੱਕ ਚੀਜ਼ ਵੀ ਕਿਸੇ ਹੋਰ ਦੀ ਨਹੀਂ, ਸਾਰੀਆਂ ਹੀ ਅਕਾਲੀ ਦਲ ਨੇ ਬਣਾਈਆਂ। ਭਾਵੇਂ ਸੜਕਾਂ ਹੈ, ਭਾਵੇਂ ਡੈਮ ਹੈ, ਭਾਵੇਂ ਏਅਰਪੋਰਟ ਹੈ, ਭਾਵੇਂ ਤੁਹਾਡੇ ਟਿਊਬਵੈੱਲ ਹੈ, ਭਾਵੇਂ ਕੱਸੀਆਂ, ਖਾਲੇ, ਨਹਿਰਾਂ, ਮੰਡੀਆਂ, ਸਾਰਾ ਕੁਝ ਹੀ ਬਣਾਉਣ ਵਾਲਾ ਅਕਾਲੀ ਦਲ ਹੈ। ਤੇ ਫਿਰ ਆਪਾਂ ਅਕਾਲੀ ਦਲ ਦੇ ਆਪਣੀ ਪਾਰਟੀ ਨੂੰ ਨਕਾਰਤਾ, ਆਪਣੀ ਪਾਰਟੀ ਨੂੰ ਪਿੱਛੇ ਸਿੱਟ ਦਿੱਤਾ, ਕਮਜ਼ੋਰ ਕਰ ਦਿੱਤਾ, ਨੁਕਸਾਨ ਆਪਣਾ ਹੋ ਗਿਆ ਕਿ ਅੱਜ ਤਾਂ ਤੁਹਾਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰ ਗਏ, ਤਖਤ ਹਜ਼ੂਰ ਸਾਹਿਬ ਤੇ ਵੀ ਕਬਜ਼ਾ ਬਾਹਰਲਿਆਂ ਨੇ ਕਰ ਲਿਆ, ਤਖਤ ਪਟਨਾ ਸਾਹਿਬ ਤੇ ਵੀ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਰਾਤਾ ਤੁਸੀਂ, ਤੇ ਐਸਜੀਪੀਸੀ ਵੀ ਤੋੜ ਦਿੱਤੀ। ਫਿਰ ਬਚਿਆ ਕੀ ਆ? ਆਪਾਂ ਇਕੱਲਾ ਪੰਜਾਬ ਬਚਿਆ, ਇੱਥੇ ਵੀ ਕਬਜ਼ਾ ਕਰਨ ਲੱਗੇ ਸੀ। ਆਹ ਤਾਂ ਅਸੀਂ ਲੜ ਲੁੜ ਕੇ ਮਸਾਂ ਬਚਾਇਆ, ਨਹੀਂ ਤਾਂ ਤੁਹਾਡੇ ਉੱਤੇ ਸਾਰਿਆਂ ਦੇ ਕਬਜ਼ਾ ਹੋ ਜਾਣਾ ਸੀ। ਉਹਨਾਂ ਨੇ ਫੈਸਲਾ ਕਰਨਾ ਸੀ ਕਿ ਕੀ ਕੌਮ ਕਰੂਗੀ, ਆਹ ਹਾਲਾਤ ਬਣਾਤੀ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਚਾਹਣਾ, ਹਲੇ ਵੀ ਕੁਝ ਨਹੀਂ ਵਿਗੜਿਆ, ਤਗੜਾ ਕਰ ਦਿਓ ਆਪਣੀ ਕੌਮ ਦੀ ਪਾਰਟੀ ਨੂੰ, ਆਪਣੀ ਜਥੇਬੰਦੀ ਨੂੰ, ਜੇ ਪੰਜਾਬ ਨੂੰ ਬਚਾਉਣਾ ਹੈ। ਜੇ ਹਲੇ ਵੀ ਗੱਲਾਂ 'ਚ ਆ ਗਏ ਤੇ ਤੁਸੀਂ ਤਕੜਾ ਨਾ ਕੀਤਾ, ਫਿਰ ਦੋਸ਼ੀ ਕੌਮ ਹੋਊਗੀ। ਇਸ ਕਰਕੇ ਮੈਂ ਤਾਂ ਤੁਹਾਨੂੰ ਆਹੀ ਬੇਨਤੀ ਕਰਨ ਵਾਸਤੇ ਆਇਆ। ਮੈਂ ਸਮਰਾ ਸਾਹਿਬ ਨੂੰ ਕਿਹਾ, ਕਿਸੇ ਚੀਜ਼ ਦੀ ਲੋੜ ਹੋਏ ਮੈਨੂੰ, ਇਹਨਾਂ ਨੇ ਮੈਨੂੰ ਯਾਦ ਆ ਪਹਿਲੇ ਦਿਨ ਕਿਹਾ ਕਿਸ਼ਤੀਆਂ ਲੋੜ ਹੈ, ਮੈਂ ਸ਼ਾਮ ਤੱਕ ਭਜਾ ਦਿਆ ਸੀ। ਹੁਣ ਮੈਂ ਇਹਨਾਂ ਨੂੰ ਕਿਹਾ ਜਿੰਨੇ ਚਾਰੇ ਦੀ ਲੋੜ ਹੈ ਉਹ ਭੇਜੂੰਗਾ, ਜੇ ਤੁਹਾਨੂੰ ਕੋਈ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਉਹ ਅਸੀਂ ਇੰਤਜ਼ਾਮ ਕਰਾਂਗੇ, ਜੇ ਤੁਹਾਨੂੰ ਕੋਈ ਬੰਦ ਬੁੰਦ ਬੰਨਣ ਵਾਸਤੇ ਜਾਂ ਖੇਤਾਂ ਵਿੱਚ ਸਿਲਟ ਆ ਗਈ, ਟਰੈਕਟਰ ਦੀ ਲੋੜ ਹੈ, ਮੈਂ ਪੁੱਛ ਰਿਹਾ ਸੀ ਕਿੰਨੇ ਟਰੈਕਟਰਾਂ ਦੀ ਲੋੜ ਹੈ, ਸਾਡੇ ਉੱਥੇ ਮਾਲਵਾ 'ਚ ਅਸੀਂ 2-4 ਹਜ਼ਾਰ ਟਰੈਕਟਰ ਭੇਜ ਦਿੰਦੇ ਹਾਂ ਤੁਹਾਡੀ ਮਦਦ ਵਾਸਤੇ, ਡੀਜ਼ਲ ਦੀ ਲੋੜ ਹੈ ਉਹ ਦੇ ਦਿੰਦੇ ਹਾਂ। ਮੈਂ ਤਾਂ ਜਿਹੜੇ ਗਰੀਬ ਹੈ, ਜਿਹੜੇ ਵਿਚਾਰੇ ਦਿਹਾੜੀ ਦਿਹਾੜੀ ਜਾਂਦੇ ਸੀ, ਅਕਾਲੀ ਦਲ ਨੇ ਫੈਸਲਾ ਕੀਤਾ ਕਿ ਉਹਨਾਂ 50,000 ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ। ਉਹਦੀ ਵੀ ਮੈਂ ਸਮਰਾ ਸਾਹਿਬ ਨੂੰ ਕਹਿੰਦਾ ਲਿਸਟ ਬਣਾ ਲਓ, ਕਿੰਨੇ ਕਣਕ ਤੁਹਾਨੂੰ ਚਾਹੀਦੀ ਹੈ ਇਸ ਹਲਕੇ ਵਾਸਤੇ, ਕਿੰਨਾ ਬੀਜ ਚਾਹੀਦਾ ਹੈ, ਉਹ ਅਸੀਂ ਅਗਲੇ 5-7 ਦਿਨਾਂ 'ਚ ਉਹ ਵੀ ਤੁਹਾਨੂੰ ਪਹੁੰਚਾ ਦਿੰਦੇ ਆ। ਦੇਖੋ ਕੁਛ ਮਰਜ਼ੀ ਹੋ ਜੇ, ਤੁਹਾਨੂੰ ਤਕਲੀਫ ਨਹੀਂ ਆਉਣ ਦਿੰਦੇ। ਜਿਸ ਚੀਜ਼ ਦੀ ਲੋੜ ਹੈ ਸਮਰਾ ਸਾਹਿਬ, ਮੈਂ ਤੁਹਾਨੂੰ ਵਧਾਈ ਵੀ ਦਿੰਦਾ, ਉਦੋਂ ਦਾ ਦੇਖ ਰਿਹਾ ਤੁਸੀਂ ਲਗਾਤਾਰ ਲੱਗੇ ਹੋ।
ਆਪਣੀ ਲੋਕਾਂ ਦੀ ਸੇਵਾ ਕਰਨ ਦੀ। ਤੇ ਸਮੁੱਚੀ ਅਕਾਲੀ ਲੀਡਰਸ਼ਿਪ ਦੇ ਵਰਕਰਾਂ ਨੂੰ ਕਹਿਣਾ ਚਾਹਣਾ ਆ, ਜਦੋਂ ਤੱਕ ਆ ਸਾਰੀ ਮੁਸ਼ਕਲ ਖਤਮ ਨਹੀਂ ਹੁੰਦੀ, ਸਾਰਿਆਂ ਨੇ ਇੱਕ ਦੂਜੇ ਦੀ ਮਦਦ ਕਰਨੀ ਹੈ।